ਸਤਿ ਸ਼੍ਰੀ ਅਕਾਲ ਦੋਸਤੋ, ਵੈਲਡਰ ਕੁੜੀ ਦੇ ਨਾਂ ਦੇ ਨਾਲ ਸੋਸ਼ਲ ਮੀਡੀਆ ਤੇ ਮਸ਼ਹੂਰ ਕੁੜੀ, ਜਿਸ ਨੂੰ ਕਿ ਬਰਾਊਨ ਕੁੜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਬਰਾਊਨ ਕੁੜੀ ਦੇ ਨਾਂ ਤੋਂ ਹੀ ਉਸ ਦੀਆਂ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਆਈਡੀਜ਼ ਹਨ, YouTube ਤੇ ਅਕਾਊਂਟ ਹਨ। ਤੇ ਹੁਣ ਇਸ ਸਮੇਂ ਸੋਸ਼ਲ ਮੀਡੀਆ ਤੇ ਕੁਝ ਸੋਸ਼ਲ ਮੀਡੀਆ ਚੈਨਲਸ ਦੁਆਰਾ ਇਹ news ਪਾਈ ਜਾ ਰਹੀ ਹੈ ਕਿ ਇਸ ਕੁੜੀ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਸ ਦੀ ਮੈਰਿਜ ਹੋ ਗਈ ਹੈ। ਤੇ ਦੱਸ ਦਈਏ ਕਿ ਇਹ ਕੁੜੀ, ਜਿਸ ਨੂੰ ਕਿ ਬਰਾਊਨ ਕੁੜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਵੈਲਡਰ ਕੁੜੀ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹ ਵੈਲਡਿੰਗ ਦਾ ਕੰਮ ਕਰਦੀ ਹੈ, ਕਿਉਂਕਿ ਉਸ ਦੇ ਜੋ ਪਿਤਾ ਹਨ ਉਹਨਾਂ ਦੇ ਕੋਈ ਪੁੱਤ ਨਹੀਂ ਸੀ ਤੇ ਇਸ ਕੁੜੀ ਦਾ ਵਿਆਹ ਛੋਟੀ ਉਮਰੇ ਹੀ ਕਰ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ ਇਸ ਕੁੜੀ ਦੇ ਲਗਾਏ ਦੋਸ਼ਾਂ ਮੁਤਾਬਕ ਉਸ ਦਾ ਘਰ ਵਾਲਾ ਨਸ਼ੇ ਵਗੈਰਾ ਕਰਦਾ ਸੀ, ਕਾਫੀ ਜ਼ਿਆਦਾ ਉਸ ਦੀ ਕੁੱਟਮਾਰ ਹੁੰਦੀ ਸੀ, ਜਿਸ ਤੋਂ ਬਾਅਦ ਉਹਦਾ ਤਲਾਕ ਹੋ ਗਿਆ ਤੇ ਉਸ ਦਾ ਇੱਕ ਛੋਟਾ ਜਿਹਾ ਉਸ ਸਮੇਂ ਪੁੱਤਰ ਸੀ ਜੋ ਕਿ ਹੁਣ 14-15 ਸਾਲ ਦਾ ਹੋ ਚੁੱਕਿਆ ਹੈ। ਤੇ ਦੱਸ ਦਈਏ ਕਿ ਉੱਥੇ ਹੀ ਇਸ ਕੁੜੀ ਦੇ ਆਪਣੇ ਪੇਕੇ ਆਉਣ ਤੋਂ ਬਾਅਦ ਇਸ ਨੇ ਵੈਲਡਿੰਗ ਦਾ ਕੰਮ ਆਪਣੇ ਹੱਥੀਂ ਕੀਤਾ ਅਤੇ ਆਪਣੇ ਪਿਤਾ ਦਾ ਕੰਮ ਕਾਫੀ ਉੱਚੀ ਲੈ ਗਈ, ਇਹ ਕਾਫੀ ਤਰੱਕੀਆਂ 'ਤੇ ਲੈ ਗਈ ਤੇ ਵੈਲਡਰ ਕੁੜੀ ਨਾਂ ਦਾ ਆਪਣਾ ਇਸ ਦਾ ਇੱਕ ਬ੍ਰੈਂਡ ਵੀ ਆ। ਹੁਣ ਟਰੈਕਟਰ ਦੇ ਜੋ ਖੇਤੀ ਦੇ ਸੰਦ ਬਣਾਏ ਜਾਂਦੇ ਨੇ ਤੇ ਵੱਖ-ਵੱਖ ਸਮਾਗਮਾਂ 'ਤੇ ਵੀ ਇਸ ਕੁੜੀ ਨੂੰ ਬੁਲਾਇਆ ਜਾਂਦਾ ਹੈ। ਤੇ ਦੱਸ ਦਈਏ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੁਝ ਚੈਨਲਸ ਦੁਆਰਾ ਇਹ ਖਬਰ ਲਾਈ ਜਾ ਰਹੀ ਹੈ ਕਿ ਇਸ ਕੁੜੀ ਨੇ ਦੂਜਾ ਵਿਆਹ ਕਰਵਾ ਲਿਆ ਹੈ। ਪਰ ਦੋਸਤੋ, ਦੱਸ ਦਈਏ ਕਿ ਉੱਥੇ ਹੀ ਇਸ ਕੁੜੀ ਨੇ, ਜਿਸ ਨੇ ਕੁਝ ਸਮਾਂ ਪਹਿਲਾਂ ਕਾਫੀ ਚੈਨਲਸ ਨਾਲ ਇੰਟਰਵਿਊਜ਼ ਕੀਤੀਆਂ ਸੀ, ਤਾਂ ਉੱਥੇ ਜਦੋਂ ਇਸ ਨੂੰ ਸਵਾਲ ਕੀਤਾ ਗਿਆ ਸੀ ਕਿ ਉਹ ਹੁਣ ਦੂਜਾ ਵਿਆਹ ਅੱਗੇ ਕਰਵਾਵੇਗੀ, ਤਾਂ ਉਸ ਨੇ ਸਾਫ਼ ਦੋ ਟੁੱਕ ਜਵਾਬ ਇਹੀ ਦਿੱਤਾ ਸੀ ਕਿ ਉਸ ਦਾ ਇੱਕ ਪੁੱਤਰ ਹੈ ਤੇ ਉਹ ਆਪਣੇ ਪੁੱਤ ਨੂੰ ਕਾਫੀ ਜ਼ਿਆਦਾ ਪਿਆਰ ਕਰਦੀ ਹੈ ਤੇ ਉਸ ਦਾ ਦੂਜਾ ਵਿਆਹ ਕਰਾਉਣ ਦਾ ਬਿਲਕੁਲ ਹੀ ਕੋਈ ਇਰਾਦਾ ਨਹੀਂ ਹੈ ਅਤੇ ਨਾ ਹੀ ਉਹ ਕਦੇ ਦੂਜਾ ਵਿਆਹ ਕਰਵਾਵੇਗੀ। ਤੇ ਇਸ ਕੁੜੀ ਨੇ ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹ ਜੋ ਵਿਆਹ ਵਾਲੀਆਂ ਗੱਲਾਂ ਨੇ ਇਹ ਅਫਵਾਹਾਂ ਹੀ ਹੋ ਸਕਦੀਆਂ ਨੇ। ਬਾਕੀ ਜੇਕਰ ਇਸ ਕੁੜੀ ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਜਾਂਦਾ ਹੈ ਫੇਰ ਹੀ ਪਤਾ ਚੱਲੇਗਾ। ਤੇ ਜੋ ਇਸ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਦੋਸਤੋ, ਇਸ ਤਰ੍ਹਾਂ ਦੀਆਂ ਜੋ ਬਰਾਈਡਲ ਇਹ ਲਹਿੰਗਾ ਵਗੈਰਾ ਪਾ ਕੇ ਫੋਟੋ ਸ਼ੂਟ ਕਰਦੀ ਹੈ, ਵੀਡੀਓ ਸ਼ੂਟ ਕਰਦੀ ਹੈ, ਅਕਸਰ ਇਹ ਪੇਡ ਪ੍ਰਮੋਸ਼ਨਾਂ ਹੁੰਦੀਆਂ ਨੇ ਤੇ ਹੋ ਸਕਦਾ ਹੈ ਕਿ ਇਹਨਾਂ ਹੀ ਕਿਸੇ ਪੇਡ ਪ੍ਰਮੋਸ਼ਨ ਦੀ ਕਲਿੱਪ ਕਰਕੇ ਕਿਸੇ ਵੀਰ ਨੂੰ ਭੁਲੇਖਾ ਲੱਗਿਆ ਹੋਵੇ। ਸੋ ਇਹ ਸੀ ਇਸ ਵੇਲੇ ਦੀ ਜੋ ਇੱਕ ਵਾਇਰਲ ਹੋ ਰਹੀ news ਹੈ ਉਸ ਦੇ ਪਿੱਛੇ ਦਾ ਅਸਲ ਸੱਚ, ਕਿਉਂਕਿ ਇਸ ਕੁੜੀ ਵੱਲੋਂ ਨਾ ਤਾਂ ਹਾਲੇ ਤੱਕ ਇਸ news ਦੀ ਨਿਖੇਧੀ ਕੀਤੀ ਗਈ ਹੈ ਤੇ ਨਾ ਹੀ ਇਸ ਦੀ ਹਾਮੀ ਭਰੀ ਗਈ ਹੈ ਤੇ ਨਾ ਹੀ ਆਪਣੇ ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇਸ ਸਮੇਂ ਵਾਇਰਲ ਹੋ ਰਹੀ ਇਸ news ਨੂੰ ਕੁਐਸਚਨ ਘੇਰੇ ਦੇ ਵਿੱਚ ਰੱਖਦਾ ਹੈ ਤੇ ਜਿਵੇਂ ਹੀ ਇਹ ਕੁੜੀ ਇਸ ਬਾਰੇ ਕੋਈ ਖੁਲਾਸਾ ਕਰਦੀ ਹੈ ਜਾਂ ਹੋਰ ਅਪਡੇਟ ਜਾਂ ਕੋਈ ਹੋਰ ਵੀਡੀਓ ਸਾਹਮਣੇ ਨਿਕਲ ਕੇ ਆਉਂਦੀ ਹੈ, ਫੇਰ ਹੀ ਇਸ ਦਾ ਜੋ ਪੂਰਾ ਸੱਚ ਹੈ ਤੁਹਾਡੇ ਸਾਹਮਣੇ ਹੋਵੇਗਾ। ਪਰ ਜ਼ਿਆਦਾਤਰ ਚਾਂਸ ਇਹੀ ਨੇ ਕਿ ਇਸ ਕੁੜੀ ਦਾ ਵਿਆਹ ਹਾਲੇ ਨਹੀਂ ਹੋਇਆ। ਸੋ ਇਹ ਸੀ ਇਸ ਵੇਲੇ ਦੀ ਖਾਸ ਅਪਡੇਟ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।